ਵੀ ਮੇਰੇ ਨਾਨਕ ਵੀਰਾ ਰਖੜੀ ਦਾ ਆਇ ਤਿਹਾੜ ਵੀ ਮੇਰੇ ਨਾਨਕ ਵੀਰਾ ਰਖੜੀ ਦਾ ਆਇ ਤਿਹਾੜ ਹੁੜੀ ਕੇ ਤੇਰੀ ਪਹਿਨ ਨਾਨਕੀ ਹੁੜੀ ਕੇ ਤੇਰੀ ਪਹਿਨ ਨਾਨਕੀ ਕਰ ਆ ਜਾ ਇਕ ਵਾਰ ਵੀ ਮੇਰੇ ਨਾਨਕ ਵੀਰਾ ਰਖੜੀ ਦਾ ਆਇ ਤਿਹਾੜ ਵੀ ਮੇਰੀ ਨਾਨਕ ਵੀਰਾ ਰਕੜੀ ਦਾ ਆਇ ਤਿਹਾ ਤਵੇ ਉਤੇ ਪਾਵਾਂ ਫੁੱਲ ਕਾ ਜੋਦੋ ਵੀਰਾ ਤੇਰੀ ਯਾਦ ਬੜੀ ਆਵੇ ਛਮ ਛਮ ਰੋਣ ਅਕੀਆਂ ਤੇਰਾ ਚੱਲਿਆ ਵਿਛੋੜਾ ਨਹੀਂ ਓ ਜਾਵੇ ਛਮ ਛਮ ਰੋਣ ਅਕੀਆਂ ਤੇਰਾ ਚਲੇ ਆ ਵਿਛੋੜਾ ਨਹੀ ਜਾਵੇ ਦੁਨੀਆ ਨੂੰ ਤਾਰੇ ਦੁਨੀਆ ਨੂੰ ਤਾਰੇ ਸਾਡੀ ਵੀ ਲੈ ਜਾ ਤੂੰ ਸਾਰ ਵੀ ਵੀਰ ਨਾਨਕ ਵੀਰਾ ਰਕੜੀ ਦਾ ਆਏ ਤਿਹਾ ਵੀ ਮੇਰੇ ਨਾਨਕ ਵੀਰਾ ਰਕੜੀ ਦਾ ਆਏ ਤਿਹਾ ਉਡੀਕੇ ਤੇਰੀ ਪੈਨ ਨਾਨਕੀ ਉਡੀਕੇ ਤੇਰੀ ਪੈਨ ਨਾਨਕੀ ਕਰ ਆਜਾਈਂ ਕੁਆ ਵੀ ਮੇਰੇ ਨਾਨਕ ਵੀਰਾ ਰਖੜੀ ਦਾ ਆਇ ਤਿਉਹਾਰ ਵੀ ਮੇਰੇ ਨਾਨਕ ਵੀਰਾ ਰਖੜੀ ਦਾ ਆਇ ਤਿਉਹਾਰ ਵੀ ਮੇਰੇ ਨਾਨਕ ਵੀਰਾ ਰਖੜੀ ਦਾ ਆਇ ਤਿਉਹਾਰ bye